ਦੋ ਹਜ਼ਾਰ ਗਿਆਰਾਂ ਤੋਂ ਅਸੀਂ ਇਸੀ ਫੀਲਡ 'ਚ ਲੱਗੇ ਹੋਏ ਹਾਂ, ਪੀਆਰ ਹੀ ਕਰ ਰਹੇ ਹਾਂ।
ਹੂੰ
ਲਾਸਟ ਦੋ ਹਜ਼ਾਰ ਤੇਈ ਤੇ ਚੌਵੀ ਦੀ ਉਹ ਗੱਲ ਕਰੀਏ ਤੇ ਘੱਟੋ ਘੱਟ ਸੌ ਤੋਂ ਡੇਢ ਸੌ ਵੀਜ਼ਾ ਜਿਹੜੇ ਆਲਰੇਡੀ ਅਪਰੂਵ ਹੋ ਚੁੱਕੇ ਨੇ। ਜੇ ਤੁਸੀਂ ਪੱਚੀ ਸਾਲ ਤੋਂ ਲੈ ਕੇ ਚੁਤਾਲੀ ਸਾਲ ਦੀ ਉਮਰ ਤੱਕ ਦੇ ਹੈਗੇ ਹੋ, ਤੁਹਾਡੀ ਪੀਆਰ ਆਰਾਮ ਨਾਲ ਹੋ ਸਕਦੀ ਹੈ।
ਹੂੰ
ਸਾਡੇ ਕੋਲ ਇਦਾਂ ਦੀ ਸੇਮ ਸਕਸੈਸ ਸਟੋਰੀ ਸਾਡੇ ਪੇਜ ਤੇ ਵੀ ਪਈਆਂ ਹੋਈਆਂ, ਭਾਵੇਂ ਇੰਸਟਾਗ੍ਰਾਮ ਹੋਵੇ, ਫੇਸਬੁੱਕ ਹੋਵੇ।
ਹੂੰ ਹੂੰ
ਤੁਹਾਨੂੰ ਜਦੋਂ ਅਪਲਾਈ ਕਰਨ ਦਾ ਤੁਸੀਂ ਸੋਚੋ, ਤੁਹਾਨੂੰ ਸਾਡੇ ਤੇ ਜਿਹੜਾ ਕੌਨਫੀਡੈਂਸ ਹੈ ਉਹ ਵਧਿਆ ਹੋਣਾ ਚਾਹੀਦਾ, ਤਾਂ ਹੀ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, ਸਾਥੋਂ ਕੰਮ ਆਪਣਾ ਕਰਾ ਸਕਦੇ।
ਹੂੰ
ਬਟ ਜੇ ਤੁਸੀਂ ਬੈਚਲਰ ਜਾਂ ਡਿਪਲੋਮਾ ਹਿੰਦੁਸਤਾਨ ਤੋਂ, ਇੰਡੀਆ ਤੋਂ ਕੀਤੀ ਹੋਈ ਹੈ, ਉਸ ਤੋਂ ਬਾਅਦ ਤੁਹਾਡੇ ਕੋਲ ਜੇ ਰੈਲੇਵੈਂਟ ਐਕਸਪੀਰੀਅੰਸ ਹੈ, ਤੁਹਾਡਾ ਅੱਠ ਤੋਂ ਦਸ ਲੱਖ ਦੇ ਵਿੱਚ ਪੀਆਰ ਹੰਡਰਡ ਪਰਸੈਂਟ ਹੈ, ਇੰਕਲੂਡਿੰਗ ਇਹਦੇ ਵਿੱਚ ਮੈਂ ਕਹਿ ਰਿਹਾ ਸਰਕਾਰੀ ਫੀਸ ਵੀ ਇੰਕਲੂਡਡ ਹੈ।
ਹੂੰ ਪ੍ਰੋਸੈਸਿੰਗ ਟਾਈਮ ਕਿੰਨਾ ਕੁ ਹੈ, ਕਿਸ ਤਰ੍ਹਾਂ ਦੇ ਡਾਕੂਮੈਂਟਸ ਹੋਣੇ ਚਾਹੀਦੇ ਆ? ਜਿਵੇਂ ਤੁਸੀਂ ਕਿਹਾ ਵੀ ਸਪਾਊਸ ਦੇ ਨਾਲ ਆਪਣੇ ਉਹਨਾਂ ਦੀ ਵੀ ਨਾਲ ਪੀਆਰ ਹੋ ਸਕਦੀ ਹੈ, ਬੱਚਿਆਂ ਦੀ ਵੀ।
ਜੇ ਮੈਂ ਗੱਲ ਕਰਾਂ ਇਹ ਸਾਰੀ ਟਾਈਮਲਾਈਨ ਦੀ, ਮੈਨੂੰ ਲੱਗਦਾ ਹੈ ਕਿ ਅੱਠ ਤੋਂ ਦਸ ਮਹੀਨੇ ਮੈਂ ਲੋਕਾਂ ਨੂੰ ਆਪ ਕਹਿੰਦਾ ਹੁੰਨਾ, ਤੁਸੀਂ ਦੋ ਕੁ ਮਹੀਨੇ ਉੱਤੇ ਲਾ ਕੇ ਚੱਲੋ, ਗਿਆਰਾਂ ਤੋਂ ਬਾਰਾਂ ਮਹੀਨੇ ਦਾ ਪ੍ਰੋਸੈਸ ਹੈਗਾ।
ਹੂੰ
ਜੇ ਕੋਈ ਮਕੈਨਿਕ ਲੱਗਿਆ ਹੋਇਆ, ਜੇ ਕਿਸੇ ਫੈਕਟਰੀ ਤੁਸੀਂ ਸ਼ੀਟ ਮੈਟਲ ਦਾ ਕੰਮ ਕਰਦਾ ਹੈ ਜਾਂ ਕੋਈ ਵੀ ਹੱਥ ਹੱਥਾਂ ਨਾਲ ਕੰਮ ਕਰਨ ਵਾਲਾ ਕੋਈ ਵੀ ਕੰਮ ਹੈਗਾ, ਉਹਨੂੰ ਅਸੈਸ ਕਰਦੀ ਟ੍ਰੇਡ ਰੈਕਗਨੀਸ਼ਨ Australia, ਇੱਕ ਬਾਡੀ, ਸਰਕਾਰੀ ਬਾਡੀ।
ਹੂੰ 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 ਹੂੰ
ਜੇ ਉਹਨਾਂ ਨੂੰ ਅਸੈਸ ਕਰਕੇ ਪੋਜ਼ਿਟਿਵ ਕਰ ਦਿੰਦੇ ਹੈ, ਦੋ ਸੌ ਪਰਸੈਂਟ ਵੀਜ਼ਾ ਆਣਾ ਹੀ ਆਣਾ।
ਹੂੰ
ਔਰ ਇਹੋ ਜਿਹੇ ਪ੍ਰੋਫਾਈਲ ਦੇ ਵਿੱਚ ਛੇ ਈਚ ਨਾਲ ਵੀਜ਼ਾ ਆਣਾ।
ਹੂੰ
ਸਿਵਲ ਵਰਕ ਜਿਹੜੇ ਕਰਦੇ ਆ, ਸਿਵਲ ਟੈਕਨੀਸ਼ੀਅਨ ਲੱਗ ਗਏ, ਡਿਪਲੋਮਾ ਸਿਵਲ ਚ ਕੀਤਾ ਹੈ, ਬੀਟੈਕ ਸਿਵਲ ਚ ਕੀਤੀ ਹੈ, ਠੀਕ ਹੈ, ਉਸ ਤੋਂ ਬਾਅਦ ਤੁਸੀਂ ਮਕੈਨੀਕਲ ਦਾ ਡਿਪਲੋਮਾ ਕੀਤਾ, ਕਿਸੇ ਫੈਕਟਰੀ 'ਚ ਲੱਗੇ ਹੋਏ ਹੋ, ਤਾਂ ਵੀ ਤੁਹਾਡੀ ਆਰਾਮ ਨਾਲ ਪੀਆਰ ਹੋ ਸਕਦੀ ਹੈ।
ਹਾਂ ਹੂੰ ਹੂੰ
ਮਾਰਕੀਟਿੰਗ ਦੇ ਵਿੱਚ ਕਿਸੇ ਕੰਪਨੀ 'ਚ ਲੱਗੇ ਹੋਏ ਹੋ, IT 'ਚ ਲੱਗੇ ਹੋਏ ਹੋ, ਆਰਾਮ ਨਾਲ ਪੀਆਰ ਹੁੰਦੀ ਹੈ। ਸਾਰੇ ਅਸੈਸਮੈਂਟ ਬਾਡੀ, ਅਲੱਗ-ਅਲੱਗ ਆਕੂਪੇਸ਼ਨ ਦੀ ਅਲੱਗ-ਅਲੱਗ ਅਸੈਸਮੈਂਟ ਬਾਡੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਨਿਰਪੱਖ ਪੋਸਟ ਦੇਖ ਰਹੇ ਹੋ। ਅੱਜ ਆਪਾਂ Australia ਪੀਆਰ ਬਾਰੇ ਗੱਲ ਕਰਾਂਗੇ। ਹਮੇਸ਼ਾ ਸਟੱਡੀ ਵੀਜ਼ਾ ਦੀ ਗੱਲ ਕਰੀ ਜਾਂਦੀ ਹੈ, ਪਰ ਪੀਆਰ ਦੀ ਗੱਲ ਖਾਸ ਤੌਰ ਤੇ Australia ਦੇ ਲਈ ਬਹੁਤ ਘੱਟ ਕੰਸਲਟੈਂਟ ਕਰਦੇ ਨੇ। ਸਾਡੇ ਨਾਲ ਬਿਸਮਨ ਸਿੰਘ ਜੀ ਨੇ, ਜੋ ਕਿ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ Australia ਪੀਆਰ ਦੇ ਵਿੱਚ ਡੀਲ ਕਰ ਰਹੇ ਨੇ। ਇਹਨਾਂ ਤੋਂ ਜਾਣਾਂਗੇ ਕਿਵੇਂ ਪੀਆਰ ਲਈ ਜਾ ਸਕਦੀ ਹੈ ਔਰ Australia study visa ਵੀ ਲੈਣਾ ਜਦੋਂ ਔਖਾ ਹੁੰਦਾ ਹੈ ਤੇ ਉੱਥੇ ਪੀਆਰ ਦੀ ਗੱਲ ਕਰਨੀ ਕਿੰਨਾ ਕੁ ਸੌਖਾ ਇਹ ਵੀਜ਼ਾ ਲੈਣਾ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਸਰ।
ਭਾਜੀ, ਕਿਵੇਂ ਦੇਖਦੇ ਹੋ Australia ਪੀਆਰ ਕਿੰਨੀ ਕੁ ਸੌਖੀ ਹੈਗੀ ਹੈ ਲੈਣੀ? ਕਿਉਂਕਿ ਹਮੇਸ਼ਾ ਸਟੱਡੀ ਦੀ ਵੀ ਜਦੋਂ ਗੱਲ ਹੁੰਦੀ ਹੈ ਤਾਂ ਲੱਗਦਾ ਵੀ ਸ਼ਾਇਦ ਵੀਜ਼ਾ ਬਹੁਤ ਘੱਟ ਸਕਸੈਸ ਰੇਟ ਹੈਗਾ Australia ਦਾ।
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਭਾਜੀ। ਪਹਿਲੀ ਗੱਲ ਤਾਂ ਦੇਖੋ, ਜਿਵੇਂ Australia ਦੀ ਅੱਜਕੱਲ੍ਹ ਅਸੀਂ ਗੱਲ ਕਰਦੇ ਹਾਂ, ਸਟੂਡੈਂਟ ਵੀਜ਼ਾ ਵੀ ਔਖਾ ਹੋਇਆ ਹੋਇਆ ਹੈ, ਬਟ ਫਿਰ ਵੀ ਵੀਜ਼ੇ ਆ ਰਹੇ ਨੇ।
ਹੂੰ
ਹੁਣ ਜਿਹੜੇ ਬੱਚੇ ਇੱਥੋਂ ਸਟੂਡੈਂਟ ਵੀਜ਼ਾ ਤੇ ਜਾਂਦੇ ਆ, ਉਹਨਾਂ ਨੂੰ ਵੀ ਇੱਕ ਪੀਆਰ ਦਾ ਪ੍ਰੋਸੈਸ ਫੋਲੋ ਕਰਨਾ ਪੈਂਦਾ, ਉਦੋਂ ਹੀ ਪੀਆਰ ਹੁੰਦੀ ਹੈ।
ਹੂੰ
ਹੁਣ ਪੀਆਰ ਦੇ ਪ੍ਰੋਸੈਸ ਦੇ ਬਾਰੇ ਜੇ ਆਪਾਂ ਗੱਲ ਕਰੀਏ, ਇਹ ਪ੍ਰੋਸੈਸ ਘੱਟੋ ਘੱਟ ਦਸ ਮਹੀਨੇ ਦਾ ਪ੍ਰੋਸੈਸ ਹੈ।
ਹੂੰ
ਇਹਦੇ ਵਿੱਚ ਪਹਿਲਾਂ ਤੁਹਾਡੀ ਸਕਿੱਲ ਅਸੈਸਮੈਂਟ ਹੁੰਦੀ ਹੈ, ਉਸ ਤੋਂ ਬਾਅਦ ਇਨਵਾਈਟ ਆਉਂਦਾ, ਉਸ ਤੋਂ ਬਾਅਦ ਵੀਜ਼ਾ ਗ੍ਰਾਂਟ ਹੁੰਦਾ।
ਹੂੰ
ਹੁਣ ਜੇ ਤੁਹਾਡੇ ਕੋਲੇ ਐਜੂਕੇਸ਼ਨ ਮਿਨੀਮਮ ਡਿਪਲੋਮਾ, ਜੇ ਕਿਸੇ ਨੇ ਕੋਈ ਮੈਡੀਕਲ ਦਾ ਮੈਡੀਕਲ ਦਾ ਡਿਪਲੋਮਾ ਕੀਤਾ ਹੈ, ਮਕੈਨੀਕਲ ਦਾ ਡਿਪਲੋਮਾ ਕੀਤਾ ਹੈ, ਸਿਵਲ ਦਾ ਡਿਪਲੋਮਾ ਕੀਤਾ ਹੈ, ਚਾਰ ਚਾਰ ਪੰਜ ਪੰਜ ਸਾਲ ਤੋਂ, ਭਾਵੇਂ ਮੈਂ ਕਹਿੰਦਾ ਉਹਨਾਂ ਦੀ ਤਨਖਾਹ ਪੰਦਰਾਂ ਹਜ਼ਾਰ ਵੀ ਘੱਟੋ ਘੱਟ ਆਉਂਦੀ ਹੋਵੇ, ਤਨਖਾਹ ਦਾ ਕੋਈ ਰੌਲਾ ਨਹੀਂ, ਜਿੰਨੀ ਮਰਜ਼ੀ ਲੈਂਦੇ ਹੋ ਤੁਸੀਂ, ਖਾਤੇ ਤਨਖਾਹ ਆਉਂਦੀ ਹੈ ਤੁਹਾਡੀ।
ਹੂੰ ਹੂੰ ਹੂੰ
ਤੁਸੀਂ ਆਰਾਮ ਨਾਲ P R apply ਕਰ ਸਕਦੇ ਹੋ। ਹੁਣ ਜਦੋਂ ਮੈਂ ਕਹਿੰਦਾ P R apply ਕਰ ਸਕਦੇ ਹੋ, ਇਦਾਂ ਨਹੀਂ ਕਿ ਅਪਲਾਈ ਕਰਕੇ ਤੁਸੀਂ ਛੱਡਤਾ, ਵੀਜ਼ਾ ਆਊਗਾ ਨਹੀਂ ਆਊਗਾ।
ਹੂੰ
ਜਿਵੇਂ ਆਪਾਂ ਸਟੂਡੈਂਟ ਵੀਜ਼ਾ ਦੀ ਗੱਲ ਕਰਦੇ ਹਾਂ ਕਿ ਚਾਲੀ ਪਰਸੈਂਟ, ਪੰਜਾਹ ਪਰਸੈਂਟ ਜਾਂ ਸੱਤਰ ਪਰਸੈਂਟ ਸਕਸੈਸ ਰੇਸ਼ੋ ਹੈ।
ਹੂੰ ਹੂੰ
ਜਿਸ ਬੰਦੇ ਦੀ ਸਕਿੱਲ ਅਸੈਸਮੈਂਟ ਪੋਜ਼ਿਟਿਵ ਹੁੰਦੀ ਹੈ, ਉਹਦੀ P R ਇੱਕ ਸੌ ਦਸ ਪਰਸੈਂਟ ਆਣੀ ਆਣੀ ਹੈ।
ਹੂੰ
ਉਹਨੂੰ ਰਿਫਿਊਜ਼ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹ ਪਹਿਲਾਂ ਸਕਿੱਲ ਅਸੈਸਮੈਂਟ ਹੀ ਪੋਜ਼ਿਟਿਵ ਹੋ ਗਈ ਹੈ।
ਹੂੰ ਜਿਹੜੀ ਸਕਿੱਲ ਅਸੈਸਮੈਂਟ ਅਸੈਸਮੈਂਟ ਹਾਂ, ਉਹ ਤੁਸੀਂ ਐਕਸਪਰਟ ਤੋਂ ਉਹ ਕਿਸ ਤਰ੍ਹਾਂ ਦੇ ਨਾਲ ਹੁੰਦੀ ਹੈ ਉਸ ਦੇ ਵਿੱਚ?
ਉਹਦੇ ਨਾ ਹਰੇਕ ਆਕੂਪੇਸ਼ਨ ਦੇ ਵਿੱਚ ਇੱਕ ਅਲੱਗ ਅਸੈਸਮੈਂਟ ਬਾਡੀ ਜਿਹੜੀ ਅਸੈਸ ਕਰਦੀ ਹੈ।
ਹੂੰ
ਜਿਵੇਂ ਮੈਂ ਗੱਲ ਕਰਾਂ ਕਿ ਜੇ ਕੋਈ ਮਕੈਨਿਕ ਲੱਗਿਆ ਹੋਇਆ ਹੈ, ਜੇ ਕਿਸੇ ਫੈਕਟਰੀ ਤੁਸੀਂ ਸ਼ੀਟ ਮੈਟਲ ਦਾ ਕੰਮ ਕਰਦਾ ਹੈ, ਜਾਂ ਕੋਈ ਵੀ ਹੱਥ ਹੱਥਾਂ ਨਾਲ ਕੰਮ ਕਰਨ ਵਾਲਾ ਕੋਈ ਵੀ ਕੰਮ ਹੈਗਾ, ਉਹਨੂੰ ਅਸੈਸ ਕਰਦੀ ਹੈ ਟ੍ਰੇਡ ਰੈਕਗਨੀਸ਼ਨ Australia, ਇੱਕ ਬਾਡੀ, ਸਰਕਾਰੀ ਬਾਡੀ।
ਹੂੰ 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 ਹੂੰ
ਜੇ ਉਹਨਾਂ ਨੂੰ ਅਸੈਸ ਕਰਕੇ ਪੋਜ਼ਿਟਿਵ ਕਰ ਦਿੰਦੇ ਹੈ, ਦੋ ਸੌ ਪਰਸੈਂਟ ਵੀਜ਼ਾ ਆਣਾ ਹੀ ਆਣਾ, ਔਰ ਇਹੋ ਜਿਹੇ ਪ੍ਰੋਫਾਈਲ ਦੇ ਵਿੱਚ ਛੇ ਈਚ ਨਾਲ ਵੀਜ਼ਾ ਆਣਾ।
ਹੂੰ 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 ਜਿਵੇਂ Australia P R ਦੀ ਆਪਾਂ ਗੱਲ ਕਰ ਰਹੇ ਹਾਂ ਤੇ ਕਿਸ ਕਿਸ ਫੀਲਡ ਦੇ ਵਿੱਚ P R ਵਾਲੇ ਲੋਕ ਨੇ ਜਿਹੜੇ ਅਪਲਾਈ ਤੁਹਾਡੇ ਕੋਲ ਕਰ ਸਕਦੇ ਆ?
ਪ੍ਰੋਫਾਈਲ ਸਾਰੇ ਅਪਲਾਈ ਕਰ ਸਕਦੇ ਆ।
ਹੂੰ
ਅਸੀਂ ਅੱਜ ਸਿਰਫ ਉਹ ਬੰਦਿਆਂ ਦੇ ਬਾਰੇ ਮੈਂ ਦੱਸਣਾ ਚਾਹਾਂਗਾ ਜਿਹਦੇ ਵਿੱਚ ਸਾਨੂੰ ਪਤਾ ਹੈ ਰੀਸੈਂਟ ਇਹਨਾਂ ਦੇ ਕੋਟੇ ਵਧੇ ਹੋਏ ਨੇ।
ਹੂੰ
ਸਿਵਲ ਵਰਕ ਜਿਹੜੇ ਕਰਦੇ ਨੇ, ਸਿਵਲ ਟੈਕਨੀਸ਼ੀਅਨ ਲੱਗ ਗਏ, ਡਿਪਲੋਮਾ ਸਿਵਲ ਚ ਕੀਤਾ ਹੈ, ਬੀਟੈਕ ਸਿਵਲ ਚ ਕੀਤੀ ਹੈ, ਠੀਕ ਹੈ।
ਹਾਂ ਹੂੰ
ਉਸ ਤੋਂ ਬਾਅਦ ਤੁਸੀਂ ਮਕੈਨੀਕਲ ਦਾ ਡਿਪਲੋਮਾ ਕੀਤਾ, ਕਿਸੇ ਫੈਕਟਰੀ 'ਚ ਲੱਗੇ ਹੋਏ ਹੋ, ਤਾਂ ਵੀ ਤੁਹਾਡੀ ਆਰਾਮ ਨਾਲ P R ਹੋ ਸਕਦੀ ਹੈ।
ਹੂੰ
ਮਾਰਕੀਟਿੰਗ ਦੇ ਵਿੱਚ ਕਿਸੇ ਕੰਪਨੀ 'ਚ ਲੱਗੇ ਹੋਏ ਹੋ, I T 'ਚ ਲੱਗੇ ਹੋਏ ਹੋ, ਆਰਾਮ ਨਾਲ P R ਹੁੰਦੀ ਹੈ। ਸਾਰੇ ਅਸੈਸਮੈਂਟ ਬਾਡੀ ਅਲੱਗ-ਅਲੱਗ ਆਕੂਪੇਸ਼ਨ ਦੀ ਅਲੱਗ-ਅਲੱਗ ਅਸੈਸਮੈਂਟ ਬਾਡੀ ਹੈ।
ਹੂੰ ਮਿਨੀਮਮ ਪ੍ਰੋਫਾਈਲ ਦੀ ਜੇ ਆਪਾਂ ਗੱਲ ਕਰੀਏ, ਮੰਨ ਲਓ ਕਿਸੇ ਵੀ ਫੀਲਡ 'ਚ ਕੋਈ ਬੰਦਾ ਹੈਗਾ, ਉਹਦੇ ਕੋਲ ਕਿਸ ਤਰ੍ਹਾਂ ਦਾ ਡਿਪਲੋਮਾ, ਡਿਗਰੀ, ਕਿੰਨੇ ਟਾਈਮ ਦਾ ਤਜਰਬਾ ਔਰ ਨਾਲ ਦੀ ਨਾਲ ਆਈਲੈਟਸ ਜਾਂ ਪੀਟੀਈ ਕਿਸ ਤਰ੍ਹਾਂ ਦੀ ਜਿਹੜਾ ਟੈਸਟ ਹੈ ਉਹ ਦਿੱਤਾ ਹੋਵੇ, ਕਿੰਨੇ ਕੁ ਬੈਂਡ ਉਹਦੇ ਹੋਣੇ ਚਾਹੀਦੇ ਆ?
ਦੇਖੋ, ਆਇਲਸ, ਪੀਟੀਈ, ਟੋਫਲ, ਇਹ ਸਾਰੇ ਟੈਸਟ ਨੂੰ ਐਕਸੈਪਟ ਕਰਦੀ ਹੈ ਆਸਟ੍ਰੇਲੀਅਨ ਗਵਰਨਮੈਂਟ।
ਹੂੰ ਹੂੰ
ਮਿਨੀਮਮ ਜੇ ਤੁਸੀਂ ਕਹੀਏ, ਆਪਾਂ ਗੱਲ ਕਰੀਏ ਕਿ P R ਦੇ ਲਈ ਮਿਨੀਮਮ ਛੇ ਈਚ ਰਿਕੁਆਇਰਮੈਂਟ, ਭਾਵੇਂ ਉਹ ਇਕੁਇਵਲੈਂਟ ਹੋਣੀ ਚਾਹੀਦੀ ਛੇ ਈਚ, ਭਾਵੇਂ ਤੁਹਾਡੇ ਪੀਟੀਈ ਚ ਆਏ ਹੋਣ, ਟੋਫਲ ਚ ਆਏ ਹੋਣ ਜਾਂ ਆਇਲਸ ਵਿੱਚ ਵੀ ਹੋਣ, ਮਿਨੀਮਮ ਛੇ ਈਚ ਦੇ ਨਾਲ ਤੁਸੀਂ ਅਪਲਾਈ ਕਰ ਸਕਦੇ ਹੋ।
ਹੂੰ
ਉਹ ਤੋਂ ਥੱਲੇ ਪੁਆਇੰਟ ਪੰਜ ਵੀ ਥੱਲੇ ਹੋਵੇ ਤੇ ਤੁਹਾਡੀ P R ਹੋ ਹੀ ਨਹੀਂ ਸਕਦੀ, ਪੋਸੀਬਲ ਹੀ ਨਹੀਂ ਹੈਗੀ।
ਹੂੰ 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 ਬਿਲਕੁਲ, ਆਪਾਂ Australia P R ਦੀ ਗੱਲ ਕਰ ਰਹੇ ਹਾਂ। ਤੁਸੀਂ ਕਿਸੇ ਵੀ ਫੀਲਡ ਨਾਲ ਰਿਲੇਟਡ ਹੈਗੇ ਹੋ ਤਾਂ ਨੰਬਰ ਅਸੀਂ ਵਿੱਚ ਵਿੱਚ ਫਲੈਸ਼ ਕਰ ਰਹੇ ਹਾਂ, ਇਸ ਤੇ ਕਾਲ ਕਰ ਸਕਦੇ ਹੋ। ਵਿਸਮਨ ਸਰ ਨੂੰ ਮਿਲਣਾ ਚਾਹੁੰਦੇ ਹੋ, ਸੈਕਟਰ ਪੈਂਤੀ ਚੰਡੀਗੜ੍ਹ ਆ ਕੇ ਤੁਸੀਂ ਇਹਨਾਂ ਨੂੰ ਅਪਾਇੰਟਮੈਂਟ ਲੈ ਕੇ ਮਿਲ ਵੀ ਸਕਦੇ ਹੋ। P R ਦੇ ਵਿੱਚ ਡੀਲ ਕਰਦੇ ਆ। ਭਾਜੀ, ਜੇ ਆਪਾਂ ਗੱਲ ਕਰੀਏ, ਇੱਕ ਹੁੰਦਾ ਫਾਈਲ ਅਪਲਾਈ ਕਰਨਾ, ਇੱਕ ਹੁੰਦਾ ਵੀਜ਼ਾ ਲੈ ਕੇ ਆਉਣਾ, ਹਨਾ? ਲਾਸਟ ਵਨ ਈਅਰ ਜਾਂ ਟੂ ਈਅਰ ਦੀ ਆਪਾਂ ਗੱਲ ਕਰ ਲੈਂਦੇ ਆ ਪਿਛਲੇ, ਕਿਉਂਕਿ ਜਦੋਂ P R ਦੀ ਗੱਲ ਆਉਂਦੀ ਹੈ ਤਾਂ ਟਾਈਮ ਲੱਗਦਾ, ਪੇਸ਼ੈਂਸ ਰੱਖਣੀ ਪੈਂਦੀ ਹੈ ਕੈਂਡੀਡੇਟ ਨੂੰ ਵੀ, ਚਾਹੇ canada ਦੀ ਗੱਲ ਕਰ ਲਈਏ, ਆਪਾਂ ਅੱਜ Australia ਦੀ ਕਰ ਰਹੇ ਹਾਂ। ਤੇ ਕਿੰਨੇ ਕੁ ਸਕਸੈਸ ਸਟੋਰੀਜ਼ ਤੁਹਾਡੇ ਕੋਲ ਹੈਗੀਆਂ ਨੇ? ਕੋਈ ਪ੍ਰੋਫਾਈਲ ਤੁਸੀਂ ਡਿਸਕਸ ਕਰਨੀ ਚਾਹੋ ਸਾਡੇ ਦਰਸ਼ਕਾਂ ਨਾਲ?
ਇਹਦੇ ਵਿੱਚ ਭਾਜੀ ਦੇਖੋ, ਦੋ ਹਜ਼ਾਰ ਗਿਆਰਾਂ ਤੋਂ ਅਸੀਂ ਇਸੀ ਫੀਲਡ 'ਚ ਲੱਗੇ ਹੋਏ ਹਾਂ, P R ਹੀ ਕਰ ਰਹੇ ਹਾਂ।
ਹੂੰ
ਲਾਸਟ ਦੋ ਹਜ਼ਾਰ ਤੇਈ ਤੇ ਚੌਵੀ ਦੀ ਗੱਲ ਕਰੀਏ ਤੇ ਘੱਟੋ ਘੱਟ ਸੌ ਤੋਂ ਡੇਢ ਸੌ ਵੀਜ਼ਾ ਜਿਹੜੇ ਆਲਰੇਡੀ ਅਪਰੂਵ ਹੋ ਚੁੱਕੇ ਨੇ।
ਹੂੰ
Australia ਦਾ ਜਿਹੜਾ ਵੀਜ਼ਾ, ਉਹ ਵੈਸੇ ਵੀ ਅਸੀਂ ਆਨਲਾਈਨ ਵੀ ਚੈੱਕ ਕਰ ਸਕਦੇ ਹਾਂ।
ਹੂੰ
ਤੁਸੀਂ ਸਾਡੇ ਕੋਲੇ ਦਫ਼ਤਰ ਆਓ, ਵੀਜ਼ਾ ਦੇਖੋ ਕਿਹੜੀ ਕੈਟਾਗਰੀ ਦੇ ਵਿੱਚ ਆਇਆ, ਅਸੈਸਮੈਂਟ ਕਿਹੜੀ ਕੈਟਾਗਰੀ 'ਚ ਹੋਈ ਹੈ, ਵੀਜ਼ਾ ਕਦੋਂ ਆਇਆ। ਅੱਛਾ, ਉਤੋਂ ਏਜ ਲਿਮਿਟ ਵੀ, ਜੇ ਤੁਸੀਂ ਪੱਚੀ ਸਾਲ ਤੋਂ ਲੈ ਕੇ ਚੁਤਾਲੀ ਸਾਲ ਦੀ ਉਮਰ ਤੱਕ ਦੇ ਹੈਗੇ ਹੋ, ਤੁਹਾਡੀ ਪੀਆਰ ਆਰਾਮ ਨਾਲ ਹੋ ਸਕਦੀ ਹੈ। ਸਾਡੇ ਕੋਲ ਇਦਾਂ ਦੀ ਸੇਮ ਸਕਸੈਸ ਸਟੋਰੀ ਸਾਡੇ ਪੇਜ ਤੇ ਵੀ ਪਈਆਂ ਹੋਈਆਂ, ਭਾਵੇਂ ਇੰਸਟਾਗ੍ਰਾਮ ਹੋਵੇ, ਫੇਸਬੁੱਕ ਹੋਵੇ। ਐਪਲੀਕੈਂਟਸ ਦੀ ਆਪ ਦੀਆਂ ਉਹਨਾਂ ਦੀ ਵੀਡੀਓਜ਼ ਨੇ, ਉਹਨਾਂ ਦੇ ਵੀਜ਼ੇ ਵੀ ਦੇਖ ਸਕਦੇ, ਆਨਲਾਈਨ ਵੀ ਚੈੱਕ ਕਰ ਸਕਦੇ ਹੋ, ਸੋ that ਤੁਹਾਨੂੰ ਜਦੋਂ ਅਪਲਾਈ ਕਰਨ ਦਾ ਤੁਸੀਂ ਸੋਚੋ, ਤੁਹਾਨੂੰ ਸਾਡੇ ਤੇ ਜਿਹੜਾ ਕੌਨਫੀਡੈਂਸ ਹੈ ਉਹ ਵਧੀਆ ਹੋਣਾ ਚਾਹੀਦਾ, ਤਾਂ ਹੀ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, ਸਾਥੋਂ ਕੰਮ ਆਪਣਾ ਕਰਾ ਸਕਦੇ ਹੋ।
ਹੂੰ ਬਿਲਕੁਲ। ਜਦੋਂ ਸਟੱਡੀ ਦੀ ਗੱਲ ਆਉਂਦੀ ਹੈ, ਪਲੱਸ ਟੂ ਤੋਂ ਬਾਅਦ ਬੱਚੇ ਜਾਂਦੇ ਆ ਜਾਂ ਗ੍ਰੈਜੂਏਸ਼ਨ ਤੋਂ ਬਾਅਦ ਜਾਂਦੇ ਆ study visa ਦੇ ਲਈ, ਬਹੁਤ ਫੀਸਾਂ ਭਰਨੀਆਂ ਪੈਂਦੀਆਂ। ਪਹਿਲਾਂ ਡਿਪਲੋਮਾ ਕਰਨਾ, ਫਿਰ ਡਿਗਰੀ ਕਰਨੀ ਹੈ, ਫਿਰ ਵਰਕ ਵੀਜ਼ਾ ਤੇ ਆਉਣਾ, ਫਿਰ ਪੀਆਰ ਤੇ ਆਉਣਾ। ਯਾਨੀ ਕਿ ਇੱਥੋਂ ਡਾਇਰੈਕਟਲੀ ਪੀਆਰ ਤੁਸੀਂ ਅਪਲਾਈ ਕਰ ਸਕਦੇ ਹੋ। ਉਸ ਦੇ ਲਈ ਤੁਹਾਡੇ ਕੋਲ ਤੁਹਾਡੀ ਫੀਲਡ ਦੇ ਵਿੱਚ ਮੁਹਾਰਤ ਹਾਸਲ ਕਿਸੇ ਨਾ ਕਿਸੇ ਫੀਲਡ ਦੇ ਵਿੱਚ ਹੋਣੀ ਚਾਹੀਦੀ ਹੈ। ਜਿਵੇਂ ਭਾਈ ਨੇ ਦੋ ਤਿੰਨ ਟ੍ਰੇਡਸ ਦੀ ਗੱਲ ਕੀਤੀ ਹੈ, ਜੇਕਰ ਤੁਸੀਂ ਇਹਨਾਂ ਟ੍ਰੇਡਸ ਤੋਂ ਛੇ ਬੈਂਡ ਹੈਗੇ ਆ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਭਾਜੀ, ਇਸ ਦੇ ਨਾਲ ਮੈਨੂੰ ਲੱਗਦਾ ਸਟੂਡੈਂਟ ਜਾਂ ਜੇ ਸਟੂਡੈਂਟ ਤੇ ਕੋਈ ਜਾਂਦਾ, ਉਸ ਦਾ ਤਕਰੀਬਨ ਮੈਨੂੰ ਲੱਗਦਾ ਬਹੁਤ ਜ਼ਿਆਦਾ ਪੈਸਾ ਲੱਗ ਜਾਂਦਾ। ਪੰਜ ਸੱਤ ਸਾਲ ਪੜ੍ਹਨਾ, ਉਸ ਤੋਂ ਬਾਅਦ ਪੀਆਰ ਹੋਣੀ ਹੈ। ਖਾਸ ਤੌਰ ਤੇ Australia ਦੀ ਕਹਿੰਦੇ ਔਖੀ ਵੀ ਹੈਗੀ ਹੈ ਸਟੂਡੈਂਟ ਲਈ, ਤੇ ਜਿਹੜੀ ਇੱਥੋਂ ਪੀਆਰ ਹੁੰਦੀ ਹੈ, ਮੈਨੂੰ ਲੱਗਦਾ ਪੈਸਾ ਵੀ ਉਹ ਆਪਣਾ ਕਾਫੀ ਸੇਵ ਕਰ ਸਕਦਾ ਹੈ ਜਿਹੜਾ ਵੀ ਕੈਂਡੀਡੇਟ ਜਾਊਗਾ।
ਜੇ ਤੁਸੀਂ ਇੱਕ ਨਾਰਮਲ ਬੈਚਲਰ ਡਿਗਰੀ ਇੱਥੋਂ ਕਰਨ ਜਾਂਦੇ ਹੋ ਜਾਂ ਮਾਸਟਰ ਡਿਗਰੀ ਕਰਨ ਜਾਂਦੇ ਹੋ, ਤੁਹਾਡਾ ਤੀਹ ਤੋਂ ਪੈਂਤੀ ਲੱਖ ਪੱਕਾ ਹੀ ਲੱਗਦਾ ਹੀ ਲੱਗਦਾ। ਹੁਣ ਜੇ ਮੈਂ ਪੀਆਰ ਦੀ ਗੱਲ ਕਰਾਂ ਇੱਕ ਸਿੰਗਲ ਐਪਲੀਕੈਂਟ ਦੀ, ਮੈਂ ਕਹਿੰਦਾ ਵੱਧ ਤੋਂ ਵੱਧ ਪੈਸਾ ਲਾ ਲਈਏ, ਮੈਕਸਿਮਮ ਅੱਠ ਤੋਂ ਦਸ ਲੱਖ ਦੇ ਵਿੱਚ ਇੱਕ ਸਿੰਗਲ ਬੰਦੇ ਦੀ ਪੀਆਰ ਹੁੰਦੀ ਹੈ। ਉਹ ਤੋਂ ਬਾਅਦ ਜੇ ਫੈਮਿਲੀ ਨੂੰ ਐਡ, ਹਸਬੈਂਡ ਵਾਈਫ ਹੈ, ਬਾਰਾਂ ਤੇਰਾਂ ਲੱਖ। ਜੇ ਹਸਬੈਂਡ ਵਾਈਫ ਇੱਕ ਬੱਚਾ ਹੈ, ਦੋ ਬੱਚੇ ਨੇ, ਮੈਕਸਿਮਮ ਚੌਦਾਂ ਪੰਦਰਾਂ ਲੱਖ ਰੁਪਏ। ਮਤਲਬ ਅਸੀਂ ਗੱਲ ਕਰ ਰਹੇ ਹਾਂ ਕਿ ਜਿੰਨਾ ਪੈਸਾ ਤੁਸੀਂ ਉੱਥੇ ਪਹਿਲਾਂ ਤੀਹ ਪੈਂਤੀ ਲੱਖ ਸਟੂਡੈਂਟ ਤੇ ਜਾ ਕੇ ਲਾਉਂਗੇ, ਮੈਂ ਨਹੀਂ ਕਹਿੰਦਾ ਜਿਹਨੇ ਬਾਰ੍ਹਵੀਂ ਕੀਤੀ ਉਹਨੂੰ ਤਾਂ ਬੈਚਲਰ ਡਿਗਰੀ ਕਰਨ ਨੂੰ ਜਾਣਾ ਹੀ ਪੈਣਾ ਹੈ, ਬਾਰ੍ਹਵੀਂ ਦੇ ਬੇਸਿਸ ਤੇ ਨਹੀਂ ਪੀਆਰ ਹੋ ਸਕਦੀ Australia ਦੀ। ਬਟ ਜੇ ਤੁਸੀਂ ਬੈਚਲਰ ਜਾਂ ਡਿਪਲੋਮਾ ਹਿੰਦੁਸਤਾਨ ਤੋਂ, ਇੰਡੀਆ ਤੋਂ ਕੀਤੀ ਹੋਈ ਹੈ, ਉਸ ਤੋਂ ਬਾਅਦ ਤੁਹਾਡੇ ਕੋਲ ਜੇ ਰੈਲੇਵੈਂਟ ਐਕਸਪੀਰੀਅੰਸ ਹੈ, ਤੁਹਾਡਾ ਅੱਠ ਤੋਂ ਦਸ ਲੱਖ ਦੇ ਵਿੱਚ ਪੀਆਰ ਹੰਡਰਡ ਪਰਸੈਂਟ ਹੈ, ਇੰਕਲੂਡਿੰਗ ਇਹਦੇ ਵਿੱਚ ਮੈਂ ਕਹਿ ਰਿਹਾ ਸਰਕਾਰੀ ਫੀਸ ਵੀ ਇੰਕਲੂਡਡ ਹੈ।
ਹੂੰ ਠੀਕ ਹੈ। ਤੇ ਪ੍ਰੋਸੈਸਿੰਗ ਟਾਈਮ ਦੀ ਜਦੋਂ ਗੱਲ ਆਉਂਦੀ ਹੈ ਤਾਂ ਬਹੁਤ ਲੰਬਾ ਸਮਾਂ ਲੱਗ ਜਾਂਦਾ ਹੈ, ਖਾਸ ਤੌਰ ਤੇ ਸਟੱਡੀ ਨੂੰ ਇੰਨਾ ਲੱਗ ਰਿਹਾ ਹੁੰਦਾ, ਪੀਆਰ ਨੂੰ ਤਾਂ ਮੈਨੂੰ ਲੱਗਦਾ ਬਹੁਤ ਜ਼ਿਆਦਾ ਲੱਗਦਾ ਕਿ ਪ੍ਰੋਸੈਸਿੰਗ ਟਾਈਮ ਕਿੰਨਾ ਕੁ ਹੈ, ਕਿਸ ਤਰ੍ਹਾਂ ਦੇ ਡਾਕੂਮੈਂਟਸ ਹੋਣੇ ਚਾਹੀਦੇ ਆ? ਜਿਵੇਂ ਤੁਸੀਂ ਕਿਹਾ ਵੀ ਸਪਾਊਸ ਦੇ ਨਾਲ ਆਪਣੇ ਉਹਨਾਂ ਦੀ ਵੀ ਨਾਲ ਪੀਆਰ ਹੋ ਸਕਦੀ ਹੈ, ਬੱਚਿਆਂ ਦੀ ਵੀ, ਜੇ ਇੱਕ ਦਾ ਦੋ ਜਾਂ ਇੱਕ ਜਾਂ ਦੋ ਬੱਚੇ ਆ ਤਾਂ ਵੀ ਨਾਲ ਪੂਰੇ ਫੈਮਿਲੀ ਦੀ ਪੀਆਰ ਜਿਹੜੀ ਹੈ ਹੋ ਸਕਦੀ ਹੈ ਨਾ। ਤੇ ਪ੍ਰੋਸੈਸਿੰਗ ਟਾਈਮ ਇਸ ਦੇ ਲਈ ਕਿੰਨਾ ਕੁ ਲੱਗ ਜਾਂਦਾ ਭਾਜੀ?
ਪ੍ਰੋਸੈਸਿੰਗ ਟਾਈਮ ਦੇਖੋ, ਜੇ ਮੈਂ ਇੱਕ ਨਾਰਮਲ ਅਸੈਸਮੈਂਟ ਦੀ ਗੱਲ ਕਰਾਂ, ਅਸੈਸਮੈਂਟ ਬੋਡੀ ਦੋ ਤੋਂ ਤਿੰਨ ਮਹੀਨੇ ਲੱਗ ਲਾਂਦੀ ਹੈ ਜੀ। ਉਸ ਤੋਂ ਬਾਅਦ ਇਨਵੀਟੇਸ਼ਨ ਲੈਣ ਨੂੰ ਵੀ ਤਿੰਨ ਚਾਰ ਮਹੀਨੇ, ਫਿਰ ਵੀਜ਼ਾ ਗ੍ਰਾਂਟ ਨੂੰ, ਸਾਰੀ ਚੀਜ਼ਾਂ ਨੂੰ ਅਸੈਸ ਕਰਨ ਨੂੰ ਵੀ ਜਿਹੜੀ ਸਰਕਾਰ ਹੈ ਉਹ ਘੱਟੋ ਘੱਟ ਚਾਰ ਤੋਂ ਪੰਜ ਮਹੀਨੇ ਲਾਉਂਦੀ ਹੈ। ਜੇ ਮੈਂ ਗੱਲ ਕਰਾਂ ਇਹ ਸਾਰੀ ਟਾਈਮਲਾਈਨ ਦੀ, ਮੈਨੂੰ ਲੱਗਦਾ ਹੈ ਕਿ ਅੱਠ ਤੋਂ ਦਸ ਮਹੀਨੇ ਮੈਂ ਲੋਕਾਂ ਨੂੰ ਆਪ ਕਹਿੰਦਾ ਹੁੰਨਾ, ਤੁਸੀਂ ਦੋ ਕੁ ਮਹੀਨੇ ਉੱਤੇ ਲਾ ਕੇ ਚੱਲੋ, ਗਿਆਰਾਂ ਤੋਂ ਬਾਰਾਂ ਮਹੀਨੇ ਦਾ ਪ੍ਰੋਸੈਸ ਹੈਗਾ। ਅੱਛਾ, ਜੇ ਮੈਂ ਪ੍ਰੀ ਕੋਵਿਡ ਲੈਵਲ ਤੇ ਆ ਜਾਵਾਂ, ਪ੍ਰੀ ਕੋਵਿਡ ਲੈਵਲ ਦੇ ਵਿੱਚ ਪਹਿਲਾਂ ਛੇ ਤੋਂ ਸੱਤ ਮਹੀਨੇ ਤੋਂ ਉੱਤੇ ਦਾ ਪ੍ਰੋਸੈਸ ਹੀ ਨਹੀਂ ਸੀ ਹੁੰਦਾ।
ਹੂੰ
ਇਹ ਕੋਵਿਡ ਤੋਂ ਬਾਅਦ ਸਰਕਾਰਾਂ ਵੀ ਬਦਲੀਆਂ ਉੱਥੇ, ਕੋਵਿਡ ਤੋਂ ਬਾਅਦ ਬੈਕਲੌਗ ਵੀ ਹੈਗੇ ਨੇ, ਇਸ ਕਰਕੇ ਅੱਠ ਤੋਂ ਦਸ ਮਹੀਨੇ, ਦਸ ਤੋਂ ਬਾਰਾਂ ਮਹੀਨੇ ਦਾ ਟਾਈਮ ਸਮਾਂ ਇਸ ਟਾਈਮ ਤੇ ਅਸੀਂ ਲੋਕਾਂ ਨੂੰ ਪਹਿਲਾਂ ਹੀ ਦੱਸ ਕੇ ਰੱਖਦੇ ਹਾਂ।
ਹੂੰ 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 ਬਿਲਕੁਲ, ਪੀਆਰ ਦੀ ਆਪਾਂ ਗੱਲ ਕਰ ਰਹੇ ਹਾਂ, Australia ਪੀਆਰ ਦੀ, ਤੇ ਉਸ ਦੇ ਲਈ ਤੁਸੀਂ ਬਿਸਮਨ ਸਰ ਨੂੰ ਮਿਲ ਸਕਦੇ ਹੋ ਸੈਕਟਰ ਪੈਂਤੀ, ਨੰਬਰ ਅਸੀਂ ਫਲੈਸ਼ ਕਰ ਰਹੇ ਹਾਂ। ਤੇ ਪੀਆਰ ਲਈ ਕੋਈ ਵੀ ਤੁਹਾਡਾ ਸਵਾਲ ਹੈ, ਖਾਸ ਤੌਰ ਤੇ Australia ਦੀ ਪੀਆਰ, ਤਾਂ ਉਸ ਦੇ ਲਈ ਤੁਸੀਂ ਕਾਲ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ ਕੀਮਤੀ ਸਮੇਂ ਦੇ ਲਈ।
ਬਹੁਤ ਬਹੁਤ ਧੰਨਵਾਦ ਬਾਈ, thank you, thank you, ਬਹੁਤ ਬਹੁਤ ਧੰਨਵਾਦ।
ਸਾਡੇ ਦਰਸ਼ਕਾਂ ਦਾ ਵੀ ਧੰਨਵਾਦ। ਬਹੁਤ ਸਾਰੇ ਤੁਹਾਡੇ ਸਵਾਲ ਹੋਣੇ ਆ, ਤੁਸੀਂ ਕਾਲ ਤੇ ਪੁੱਛ ਸਕਦੇ ਹੋ। ਸਤਿ ਸ਼੍ਰੀ ਅਕਾਲ।